ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਦਿਲਪ੍ਰੀਤ ਸਿੰਘ, ਪਿੰਡ ਹੱਲਾ। ਨੰਬਰ ਮੇਰਾ 8360415564। ਤੇ ਮੈਂ ਇਹ ਵੀਡੀਓ ਜੀ ਭਗਵੰਤ ਮਾਨ ਸਾਹਿਬ ਨੂੰ ਪਾਉਣਾ ਚਾਹੁੰਦਾ ਕਿ ਭਗਵੰਤ ਮਾਨ ਸਾਹਿਬ, ਚਿੱਟਾ ਹਜੇ ਵੀ ਬੰਦ ਨਹੀਂ ਹੋਇਆ, ਹਜੇ ਵੀ ਚਿੱਟਾ ਬਹੁਤ ਵਿਕ ਰਿਹਾ ਜੀ। ਤੇ ਮੈਂ ਭਗਵੰਤ ਮਾਨ ਸਾਹਿਬ ਇਹ ਵੀਡੀਓ ਇਸ ਲਈ ਪਾ ਰਿਹਾ ਕਿ ਮੈਂ ਕੱਲ੍ਹ ਨੂੰ ਚਿੱਟੇ ਵਾਲੇ ਵੇਚਣ ਵਾਲਿਆਂ ਦੇ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਪਾਊਂਗਾ ਤੇ ਤੁਸੀਂ ਉਹਨਾਂ ਤੇ ਐਕਸ਼ਨ ਲਓ। ਹਜੇ ਵੀ ਸਾਡੇ ਏਰੀਏ ਦੇ ਵਿੱਚ ਬਹੁਤ ਚਿੱਟਾ ਵਿਕ ਰਿਹਾ ਹੈ ਜੀ। ਹੱਥ ਬੰਨ੍ਹ ਕੇ ਬੇਨਤੀ ਹੈ, ਸਾਡੇ ਕਈ ਬੱਚੇ ਮਰ ਗਏ ਜੀ, ਮੇਰੇ ਭਰਾ ਮੇਰੇ ਨਾਲ ਦੇ, ਦੇਖਿਆ ਨਹੀਂ ਜਾਂਦਾ ਜੀ। ਮੈਂ ਭਗਵੰਤ ਮਾਨ ਸਾਹਿਬ ਕੱਲ੍ਹ ਨੂੰ ਜਿਹੜੇ ਪੀਣੇ ਵਾਲੇ ਨੇ ਉਹਨਾਂ ਦੇ ਨਾਲ ਜਾ ਕੇ ਉਹਨਾਂ ਦੀ ਵੀਡੀਓ ਬਣਾਉਂਦਾ ਬਣਾਉਂਦਾ ਅੱਗੇ ਜਿਹੜੇ ਵੇਚਦੇ ਨੇ ਉੱਥੇ ਤੱਕ ਖੁਲਾਸਾ ਕਰਕੇ ਉਹਨਾਂ ਦੀ ਵੀਡੀਓ ਬਣਾ ਕੇ, ਵੇਚਦਿਆਂ ਦੀ ਵੀਡੀਓ ਬਣਾ ਕੇ ਪਾਊਂਗਾ ਜੀ। ਤੇ ਅੱਗੇ ਤੁਸੀਂ ਕਾਰਵਾਈ ਕਰਨੀ ਆ, ਤੁਹਾਡੀ ਸਰਕਾਰ ਨੇ ਕਰਨੀ ਆ, ਤੁਹਾਡੇ ਹੱਥ 'ਚ ਆ ਜੀ। ਸਾਰਾ ਕੁਛ ਪ੍ਰੂਫ ਤੁਹਾਨੂੰ ਦੇ ਕੇ ਜੀ ਮੈਂ ਤਾਂ ਉਹ ਕਰ ਲੈਣਾ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਦਿਲਪ੍ਰੀਤ ਸਿੰਘ, ਪਿੰਡ ਹੱਲਾ। ਨੰਬਰ ਮੇਰਾ 8360415564। ਤੇ ਮੈਂ ਇਹ ਵੀਡੀਓ ਜੀ ਭਗਵੰਤ ਮਾਨ ਸਾਹਿਬ ਨੂੰ ਪਾਉਣਾ ਚਾਹੁੰਦਾ ਕਿ ਭਗਵੰਤ ਮਾਨ ਸਾਹਿਬ, ਚਿੱਟਾ ਹਜੇ ਵੀ ਬੰਦ ਨਹੀਂ ਹੋਇਆ, ਹਜੇ ਵੀ ਚਿੱਟਾ ਬਹੁਤ ਵਿਕ ਰਿਹਾ ਜੀ। ਤੇ ਮੈਂ ਭਗਵੰਤ ਮਾਨ ਸਾਹਿਬ ਇਹ ਵੀਡੀਓ ਇਸ ਲਈ ਪਾ ਰਿਹਾ ਕਿ ਮੈਂ ਕੱਲ੍ਹ ਨੂੰ ਚਿੱਟੇ ਵਾਲੇ ਵੇਚਣ ਵਾਲਿਆਂ ਦੇ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਪਾਊਂਗਾ ਤੇ ਤੁਸੀਂ ਉਹਨਾਂ ਤੇ ਐਕਸ਼ਨ ਲਓ। ਹਜੇ ਵੀ ਸਾਡੇ ਏਰੀਏ ਦੇ ਵਿੱਚ ਬਹੁਤ ਚਿੱਟਾ ਵਿਕ ਰਿਹਾ ਹੈ ਜੀ। ਹੱਥ ਬੰਨ੍ਹ ਕੇ ਬੇਨਤੀ ਹੈ, ਸਾਡੇ ਕਈ ਬੱਚੇ ਮਰ ਗਏ ਜੀ, ਮੇਰੇ ਭਰਾ ਮੇਰੇ ਨਾਲ ਦੇ, ਦੇਖਿਆ ਨਹੀਂ ਜਾਂਦਾ ਜੀ। ਮੈਂ ਭਗਵੰਤ ਮਾਨ ਸਾਹਿਬ ਕੱਲ੍ਹ ਨੂੰ ਜਿਹੜੇ ਪੀਣੇ ਵਾਲੇ ਨੇ ਉਹਨਾਂ ਦੇ ਨਾਲ ਜਾ ਕੇ ਉਹਨਾਂ ਦੀ ਵੀਡੀਓ ਬਣਾਉਂਦਾ ਬਣਾਉਂਦਾ ਅੱਗੇ ਜਿਹੜੇ ਵੇਚਦੇ ਨੇ ਉੱਥੇ ਤੱਕ ਖੁਲਾਸਾ ਕਰਕੇ ਉਹਨਾਂ ਦੀ ਵੀਡੀਓ ਬਣਾ ਕੇ, ਵੇਚਦਿਆਂ ਦੀ ਵੀਡੀਓ ਬਣਾ ਕੇ ਪਾਊਂਗਾ ਜੀ। ਤੇ ਅੱਗੇ ਤੁਸੀਂ ਕਾਰਵਾਈ ਕਰਨੀ ਆ, ਤੁਹਾਡੀ ਸਰਕਾਰ ਨੇ ਕਰਨੀ ਆ, ਤੁਹਾਡੇ ਹੱਥ 'ਚ ਆ ਜੀ। ਸਾਰਾ ਕੁਛ ਪ੍ਰੂਫ ਤੁਹਾਨੂੰ ਦੇ ਕੇ ਜੀ ਮੈਂ ਤਾਂ ਉਹ ਕਰ ਲੈਣਾ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।